ਦੇਖੋ, ਜਮਾ ਸਾਫ਼ ਪਈ ਆ, ਕਿਸੇ ਪਾਸੇ ਵੀ ਕੋਈ ਰੇਤੇ ਦੀ ਚੁੰਡੀ ਨਹੀਂ। ਆਹ ਚੀਜ਼ ਦੇਖੋ ਸੱਜਣੋ, ਸਟਿੱਪਣੀ, ਸਟਿੱਪਣੀ ਜਮਾ ਅਨਯੂਜ਼ ਆ ਤੇ ਜਿਵੇਂ ਕੰਪਨੀ ਵਾਲੇ ਆ ਵਿੱਚ ਗੁੱਦ ਜੀ ਧਰ ਕੇ ਆ ਜੈਕ ਜੁੱਕ ਧਰਦੇ ਨੇ, ਉਵੇਂ ਪਿਆ ਹੈਗਾ ਤੇ ਜੀ ਸਟਿੱਪਣੀ ਜਮਾ ਅਨਯੂਜ਼ ਆ। ਤੇ ਹੁਣ ਤੁਹਾਨੂੰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ? ਤੇ ਤੁਸੀਂ ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਅੱਜ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ ਇੱਕ ਬਹੁਤ ਸੋਹਣੀ ਗੱਡੀ। ਤੁਹਾਨੂੰ ਗੱਡੀ ਵੀ ਦਿਖਾਉਣੇ ਆ। ਪਹਿਲਾਂ ਤਾਂ ਜਿਹੜੇ ਸੱਜਣ ਮਿੱਤਰਾਂ ਨੇ ਆ ਚਾਬੀ ਲੈਣੀ ਆ ਤਾਂ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਮਾਡਲ ਵੀ ਦੱਸਾਂਗੇ ਤੇ ਗੱਡੀ ਵੀ ਦੱਸਾਂਗੇ। ਲਓ ਜੀ, ਪਹਿਲਾਂ ਪੱਟੀ ਆ ਦਿਖਾ ਦੇ, CRETA, ਹੰਡਾਈ ਵਾਲਿਆਂ ਦੀ CRETA। ਤੇ ਜੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2016 ਤੇ ਇਹ ਖੜੀ ਆ ਬਿਲਾਸਪੁਰ, ਜ਼ਿਲ੍ਹਾ ਮੋਗਾ। ਤੇ ਜਿਹੜਾ ਆਪਣਾ ਬਿਲਾਸਪੁਰ, ਬਰਨਾਲੇ ਤੋਂ ਗਾਹਾਂ ਬਿਲਾਸਪੁਰ ਪੈਂਦਾ ਹੈਗਾ, ਬਰਨਾਲਾ ਰੋਡ ਤੇ, ਉੱਥੇ ਖੜੀ ਆ। ਤੇ ਪਹਿਲਾਂ ਤਾਂ ਤੁਹਾਨੂੰ ਅਸੀਂ ਪਿੱਛੋਂ ਡਿੱਗੀ ਦਿਖਾਉਣੇ ਆ। ਲਓ ਜੀ, ਦੇਖੋ, ਜਮਾ ਸਾਫ਼ ਪਈ ਆ, ਕਿਸੇ ਪਾਸੇ ਵੀ ਕੋਈ ਰੇਤੇ ਦੀ ਚੁੰਡੀ ਨਹੀਂ। ਆਹ ਚੀਜ਼ ਦੇਖੋ ਸੱਜਣੋ, ਸਟਿੱਪਣੀ, ਸਟਿੱਪਣੀ ਜਮਾ ਅਨਯੂਜ਼ ਆ ਤੇ ਜਿਵੇਂ ਕੰਪਨੀ ਵਾਲੇ ਆ ਵਿੱਚ ਗੁੱਦ ਜੀ ਧਰ ਕੇ ਆ ਜੈਕ ਜੁੱਕ ਧਰਦੇ ਨੇ, ਉਵੇਂ ਪਿਆ ਹੈਗਾ ਤੇ ਜੀ ਸਟਿੱਪਣੀ ਜਮਾ ਅਨਯੂਜ਼ ਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਅਲਾਏ। ਲਓ ਜੀ, ਜਿਹੜੇ ਅੱਜ ਕੱਲ CRETA 'ਚ ਚੱਲ ਰਹੇ ਨੇ ਟ੍ਰੈਂਡ ਦੇ ਵਿੱਚ, ਉਹ ਅਲਾਏ ਲੱਗੇ ਹੋਏ ਨੇ। ਟਾਇਰ ਵੀ ਦੇਖ ਲਓ, ਚੌਕੜਾ ਟਾਇਰਾਂ ਦਾ ਪੂਰਾ ਨਵਾਂ ਪਿਆ ਹੈਗਾ ਤੇ ਮਾਡਲ ਹੈਗੀ ਆ 2016। ਤੇ ਆਪਾਂ ਹੁਣ ਦਿਖਾ ਦਈਏ ਵੀ ਕਿੰਨੀ ਚੱਲੀ ਹੋਈ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਚੱਲੀ ਹੋਈ ਆ ਗੱਡੀ। ਇਹ ਗੱਡੀ ਹੈਗੀ ਆ ਇਹ ਪੁਸ਼ ਬਟਨ ਸਟਾਰਟ। ਲਓ ਜੀ, ਆ ਪੁਸ਼ ਬਟਨ ਸਟਾਰਟ ਗੱਡੀ ਹੈ ਜੀ, ਸਟਾਰਟ ਹੋ ਗਈ ਗੱਡੀ। ਲਓ ਜੀ, 99213, ਸਿਰਫ 99213 ਕਿਲੋਮੀਟਰ ਚੱਲੀ ਹੋਈ ਆ। ਤੇ ਇੰਟੀਰੀਅਰ ਸਿਸਟਮ ਚੈੱਕ ਕਰ ਲਓ, ਡੈਸ਼ਬੋਰਡ ਤੇ ਮੱਖੀ ਜਿੰਨਾ ਦਾਗ ਨਹੀਂ, ਠੀਕ ਆ ਜੀ। ਤੇ ਇਹ ਮੈਨੂਅਲ ਆਪਣੀ ਗੱਡੀ ਆ CRETA ਜਿਹੜੀ ਹੈਗੀ ਆ। ਲਓ ਜੀ, ਆਪਾਂ ਹੁਣ ਗੱਡੀ ਕਰਤੀ ਬੰਦ। ਪਿੱਛੋਂ ਵੀ ਕੰਡੀਸ਼ਨ ਦੇਖ ਲਓ, ਸੀਟ ਕਵਰ ਚੰਗੀ ਤਰ੍ਹਾਂ ਦੇਖ ਲਓ ਸਾਰੇ, ਜਿੰਨੇ ਵੀ ਇਹਦੇ ਫੀਚਰ ਨੇ ਸਾਰੇ ਫੀਚਰ ਵਰਕਿੰਗ ਦੇ ਵਿੱਚ ਨੇ। ਲਓ, ਤੁਹਾਨੂੰ ਜੀ ਹੁਣ ਦਿਖਾਉਣੇ ਆ ਆਪਾਂ ਬੋਨਟ ਚੱਕ ਕੇ ਇੰਜਨ ਵਗੈਰਾ, ਬੈਟਰੀ ਵਗੈਰਾ। ਲੈ ਵੀ CID 16 ਵਾਟ ਦਾ ਜਿਹੜਾ ਇੰਜਨ ਲੱਗਿਆ ਹੋਇਆ, ਇੰਜਨ ਦੀ ਕੰਡੀਸ਼ਨ ਵੀ ਤੁਸੀਂ ਚੈੱਕ ਕਰ ਲਓ। ਬੈਟਰੀ ਜਮਾ ਨਵੀਂ ਆ ਤੇ ਇੱਥੋਂ ਜੱਜ ਹੋ ਜਾਂਦਾ ਹੈਗਾ, ਆਹ ਜਿਹੜੇ ਗੋਡੇ ਵਗੈਰਾ ਹੁੰਦੇ ਨੇ ਗੋਲਿਆਂ ਤੋਂ, ਵੀ ਕਿੰਨੀ ਕੁ ਗੱਡੀ ਵੀ ਐਕਸੀਡੈਂਟ ਹੈ। ਇਹ ਗੱਡੀ ਨਾਨ ਐਕਸੀਡੈਂਟ ਆ, ਫੁੱਲ ਸ਼ੋਰੂਮ ਕੰਡੀਸ਼ਨ ਪਈ ਆ ਤੇ ਜਿਹਨੇ ਵੀ ਲੈਣੀ ਆ ਤਾਂ ਆਪਣੀ ਡਿਮਾਂਡ ਹੈ ਗੱਡੀ ਦੀ?
ਕਿੰਨੀ ਡਿਮਾਂਡ 9 ਲੱਖ।
ਤੇ 9 ਲੱਖ ਰੁਪਇਆ ਅੰਕਲ ਹੁਣਾਂ ਨੇ ਡਿਮਾਂਡ ਕਰੀ ਹੋਈ ਆ। ਤੇ ਅੰਕਲ ਹੁਣਾਂ ਜੀ ਦਾ ਬੇਟਾ ਜਿਹੜਾ ਉਹ ਆਸਟ੍ਰੇਲੀਆ ਗਿਆ ਹੋਇਆ ਹੈਗਾ ਤੇ ਅੰਕਲ ਹੁਣਾਂ ਨੇ ਵੀ ਜਾਣਾ, ਤਾਂ ਇਹ ਗੱਡੀ ਆ ਜਿਹੜੀ ਵਿਕਾਊ ਕਰੀ ਹੋਈ ਆ। ਪੰਜਾਬ ਦਾ ਨੰਬਰ ਆ ਤੇ ਜਿਹਨੇ ਵੀ ਲੈਣੀ ਆ, ਨੰਬਰ ਆਪਾਂ ਅੰਕਲ ਦਾ ਟਾਈਟਲ ਦੇ ਵਿੱਚ ਪਾਇਆ ਹੋਇਆ ਹੈਗਾ, ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣੀ ਆ। ਬਿਲਾਸਪੁਰ ਖੜੀ ਆ, ਜ਼ਿਲ੍ਹਾ ਮੋਗਾ। ਤੇ ਧੰਨਵਾਦ, ਮਿਹਰਬਾਨੀ।